ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਚਾਹੇ ਕੇਂਦਰ ਦੇ ਅੰਦਰ ਆ, ਚਾਹੇ ਰਾਜਾਂ ਦੇ ਅੰਦਰ ਆ, ਲਗਾਤਾਰ ਦਲਿਤਾਂ ਤੇ ਹਮਲੇ ਹੋ ਰਹੇ ਨੇ। ਲਗਾਤਾਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਕੁਚਲਣ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਕਿ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਨੌਜਵਾਨ ਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕਿਆ। ਉਹ ਤਾਂ ਹੋਇਆ ਕਿਉਂਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਇਸ ਤਰ੍ਹਾਂ ਦੇ ਬਿਆਨ ਦੇ ਕੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦਾ ਯਤਨ ਕੀਤਾ, ਇਨਸਟੀਗੇਟ ਕੀਤਾ। मुख्यमंत्री सरदार भगवंत सिंह मान जी की नीतियां सब हम उसी के साथ डट के खड़े हैं। इनको अपनी पार्टी का ख्याल रखना चाहिए। इनके अब भी जो लीडर ऑफ अपोजिशन बने हुए हैं, शायद इनका ओहदा चला जाए, क्योंकि बहुत सारे लोग वो हैं जो अब भी भारतीय जनता पार्टी का हिस्सा हैं। ਦੇਸ਼ ਦੇ ਅੰਦਰ ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਆ, ਚਾਹੇ ਕੇਂਦਰ ਦੇ ਅੰਦਰ ਆ, ਚਾਹੇ ਰਾਜਾਂ ਦੇ ਅੰਦਰ ਆ, ਲਗਾਤਾਰ ਦਲਿਤਾਂ ਤੇ ਹਮਲੇ ਹੋ ਰਹੇ ਨੇ। ਲਗਾਤਾਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਕੁਚਲਣ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ। ਪਹਿਲਾਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰਤੀ ਆਪੱਤੀਜਨਕ ਟਿੱਪਣੀਆਂ ਕੀਤੀਆਂ, ਬਾਬਾ ਸਾਹਿਬ ਦਾ ਅਪਮਾਨ ਕਰਨ ਦਾ ਯਤਨ ਕੀਤਾ, ਵੱਲੋਂ ਕੀਤਾ ਗਿਆ। ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਕਿ ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਨੌਜਵਾਨ ਨੂੰ ਫੜ ਕੇ ਜੇਲ੍ਹ ਦੇ ਅੰਦਰ ਡੱਕਿਆ। ਉਹ ਤਾਂ ਹੋਇਆ ਕਿਉਂਕਿ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਅਮਿਤ ਸ਼ਾਹ ਜੀ ਨੇ ਇਸ ਤਰ੍ਹਾਂ ਦੇ ਬਿਆਨ ਦੇ ਕੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦਾ ਯਤਨ ਕੀਤਾ, ਇਨਸਟੀਗੇਟ ਕੀਤਾ, ਤਾਂ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੀਆਂ ਨੇ ਵਾਪਰਨੀਆਂ ਸ਼ੁਰੂ ਹੋਈਆਂ। ਸੋ ਤੁਹਾਨੂੰ ਪਤਾ, ਥੋੜ੍ਹੇ ਦਿਨ ਪਹਿਲਾਂ delhi ਦੇ ਅੰਦਰ ਇਲੈਕਸ਼ਨ ਹੋਈ ਔਰ delhi ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਚੁਣਿਆ ਔਰ delhi ਦੇ ਸਾਰੇ ਦਫ਼ਤਰਾਂ ਦੇ ਅੰਦਰ delhi ਦੇ ਸਾਰੇ ਦਫ਼ਤਰਾਂ ਦੇ ਅੰਦਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਔਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਜਿਹੜੀ ਆ ਉਹ ਸੁਸ਼ੋਭਿਤ ਕੀਤੀ ਗਈ। ਤਾਂ ਕੀਤੀ ਗਈ ਕਿ ਇਹਨਾਂ ਦੋਨਾਂ ਸ਼ਖਸੀਅਤਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਵੱਡਾ ਯੋਗਦਾਨ ਪਾਇਆ, ਕਿਉਂਕਿ ਸ਼ਹੀਦ ਆਜਮ ਭਗਤ ਸਿੰਘ ਜੀ ਨੇ ਦੇਸ਼ ਆਜ਼ਾਦ ਕਰਵਾਉਣ ਦੇ ਲਈ ਫਾਂਸੀ ਦਾ ਫੰਦਾ ਚੁੰਮਿਆ, ਆਪਣੇ ਆਪ ਨੂੰ ਕੁਰਬਾਨ ਕੀਤਾ ਔਰ ਦੇਸ਼ ਨੂੰ ਆਜ਼ਾਦ ਕਰਵਾਇਆ। ਔਰ ਦੂਸਰੇ ਪਾਸੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਲੰਬੀ ਇੱਕ ਲੰਬੇ ਸੰਘਰਸ਼ ਤੋਂ ਬਾਅਦ ਦੇਸ਼ ਦਾ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਦੇ ਅੰਦਰ ਗਰੀਬ ਲੋਕਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ, ਲਤਾੜੇ ਹੋਏ ਲੋਕਾਂ ਨੂੰ, ਦਲਿਤ ਵਰਗ ਨੂੰ, ਅਨੁਸੂਚਿਤ ਜਾਤੀਆਂ ਨੂੰ, ਜਨਜਾਤੀਆਂ ਨੂੰ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ। ਸੋ ਸਾਡੀ ਸਰਕਾਰ ਨੇ ਫੈਸਲਾ ਕੀਤਾ ਸੀ, ਅਰਵਿੰਦ ਕੇਜਰੀਵਾਲ ਜੀ ਨੇ ਫੈਸਲਾ ਕੀਤਾ ਸੀਗਾ ਕਿ ਬਾਬਾ ਸਾਹਿਬ ਦੀ ਫੋਟੋ, ਸ਼ਹੀਦ ਆਜਮ ਭਗਤ ਸਿੰਘ ਜੀ ਦੀ ਫੋਟੋ ਜਿਹੜੀ ਆ ਉਹ ਸਾਰੇ ਸਰਕਾਰੀ ਦਫ਼ਤਰਾਂ 'ਚ ਲੱਗੂਗੀ। ਨਹੀਂ ਤਾਂ ਪੁਰਾਣੀਆਂ ਸਰਕਾਰਾਂ, ਚਾਹੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਸੀ, ਚਾਹੇ ਉਹ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ ਕੀ ਕਰਦੀਆਂ ਸੀਗੀਆਂ, ਉਹ ਆਪਣੀਆਂ ਆਪਣੀਆਂ ਫੋਟੋ ਲਾਉਂਦੀਆਂ ਸੀਗੀਆਂ। ਅੱਜ ਪੰਜਾਬ ਦੇ ਅੰਦਰ ਵੀ, ਅੱਜ ਪੰਜਾਬ ਦੇ ਅੰਦਰ ਇਹ ਨਹੀਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਫੋਟੋ ਆ, ਅੱਜ ਹਰੇਕ ਦਫ਼ਤਰ ਦੇ ਅੰਦਰ ਤੁਸੀਂ ਸਾਰੇ ਦੇਖਦੇ ਹੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਆ। ਅੱਜ ਕਿਹਦੀ ਫੋਟੋ ਆ? ਸ਼ਹੀਦ ਆਜਮ ਭਗਤ ਸਿੰਘ ਜੀ ਦੀ ਫੋਟੋ ਆ। ਪਰ ਲੇਕਿਨ ਬੜਾ ਅਫਸੋਸ ਆ ਕਿ delhi ਦੇ ਸਾਰੇ ਦਫ਼ਤਰਾਂ ਦੇ ਅੰਦਰੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਹਟਾਤੀ, ਸ਼ਹੀਦ ਆਜਮ ਭਗਤ ਸਿੰਘ ਜੀ ਦੀ ਫੋਟੋ ਹਟਾਤੀ। ਅੱਜ ਮੈਂ ਇਸ ਸੰਬੰਧੀ ਇੱਕ ਨਿੰਦਾ ਪ੍ਰਸਤਾਵ ਜਿਹੜਾ ਉਹ ਪੰਜਾਬ ਵਿਧਾਨ ਸਭਾ 'ਚ ਲੈ ਕੇ ਆਇਆਗਾ। ਮੈਂ ਧੰਨਵਾਦ ਕਰਦਾ ਦੂਜੀਆਂ ਪਾਰਟੀਆਂ ਦੇ ਜਿਨ੍ਹਾਂ ਨੇ ਅੱਜ ਇਸ ਮਤੇ ਦਾ ਸਮਰਥਨ ਕੀਤਾਗਾ। ਹੁਣ ਖੁੱਲ੍ਹ ਕੇ ਚਰਚਾ ਹੋਊਗੀ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਅੱਜ ਦੇਸ਼ ਦੇ ਹਰ ਗਲੀ ਦੇ ਅੰਦਰ, ਅੱਜ ਦੇਸ਼ ਦੇ ਦਲਿਤ ਵਰਗਾਂ ਦੇ ਅੰਦਰ, ਅੱਜ ਦੇਸ਼ ਦੇ ਗਰੀਬ ਲੋਕਾਂ ਦੇ ਅੰਦਰ ਇਸ ਗੱਲ ਦਾ ਡਰ ਆ, ਤੌਖਲਾ ਗਾ ਕਿ ਭਾਰਤੀ ਜਨਤਾ ਪਾਰਟੀ ਜੋ ਸੰਵਿਧਾਨਿਕ ਹੱਕ ਗਰੀਬ ਲੋਕਾਂ ਨੂੰ ਮਿਲੇ ਹੋਏ ਨੇ, ਜੋ ਸੰਵਿਧਾਨਿਕ ਹੱਕ ਦਲਿਤਾਂ ਨੂੰ ਮਿਲੇ ਹੋਏ ਨੇਗੇ, ਉਹਨਾਂ ਨੂੰ ਖਤਮ ਕਰਨ ਤੇ ਤੁਲੀ ਹੋਈ ਆ। ਕਿਉਂਕਿ ਜੇ ਸੰਵਿਧਾਨ ਖਤਮ ਹੋ ਗਿਆ, ਜੇ ਸੰਵਿਧਾਨ ਬਦਲ ਦਿੱਤਾ ਗਿਆ, ਤਾਂ ਮੈਂ ਸਮਝਦਾ ਜਿਹੜੇ ਗਰੀਬ ਲੋਕ ਨੇਗੇ ਉਹ ਆਪਣੇ ਮੌਲਿਕ ਅਧਿਕਾਰਾਂ ਤੋਂ ਵਾਂਝੇ ਹੋ ਜਾਣਗੇ। ਉਹ ਆਪਣੇ ਜਿਹੜੇ ਅਧਿਕਾਰ, ਜੋ ਮਨੁੱਖੀ ਅਧਿਕਾਰ ਸਾਨੂੰ ਸੰਵਿਧਾਨ ਦੇ ਤਹਿਤ ਮਿਲੇ ਹੋਏ ਨੇਗੇ, ਪੜ੍ਹਾਈ ਦਾ ਅਧਿਕਾਰ, ਬਰਾਬਰਤਾ ਦਾ ਅਧਿਕਾਰ, ਜਾਤ ਪਾਤ ਦਾ ਖਾਤਮਾ, ਉਹ ਦੁਬਾਰਾ ਉਸ ਦਾ ਸ਼ਿਕਾਰ ਹੋ ਜਾਣਗੇ। ਸੋ ਮੈਂ ਸਮਝਦਾਗਾ ਅੱਜ ਅਸੀਂ ਨਿੰਦਾ ਪ੍ਰਸਤਾਵ ਲੈ ਕੇ ਆਵਾਂਗੇ, ਸੋ ਤੇ ਚਰਚਾ ਵੀ ਕਰਾਂਗੇ ਔਰ ਦੇਸ਼ ਦੀ ਜਿਹੜੀ ਬੀਜੇਪੀ ਸਰਕਾਰ ਆ ਉਹਦੇ ਖਿਲਾਫ ਇਹ ਮਤਾ ਅਸੀਂ ਪਾਸ ਕਰਾਂਗੇ। Any question?
Pratap Singh Bajwa बार बार कह रहे हैं कि भर्ती सम्मेलन उनके टच में है सर, इस पर क्लेरिफिकेशन आपकी तरफ से।
देखिए, मैंने कल भी बोला था कि भारतीय जनता पार्टी के जाने के इच्छुक कौन है, पूरा देश जानता है, पूरा पंजाब जानता है। प्रताप सिंह बाजवा जी, प्रताप सिंह बाजवा साहब जो कि लीडर ऑफ अपोजिशन है, वो अपनी इच्छा व्यक्त कर रहे हैं कि उन्होंने भारतीय जनता पार्टी में जाना है, क्योंकि उनके छोटे भाई ऑलरेडी भारतीय जनता पार्टी का हिस्सा हैं। एक ही छत के नीचे ऊपर कांग्रेस और नीचे भारतीय जनता पार्टी, ये पंजाब जानता है। तो हमारे तो सभी एमएलए, ये देखिए हमारे मेरे साथ कौन है, ये बिल्कुल आम घरों के, बिल्कुल लाभ सिंह जी के बिल्कुल एक आम घर से आते हैं, नरेंद्र कौर भराज जी एक आम घर से आते हैं, क्योंकि ये लोग सब बाबा साहब भीमराव अंबेडकर जी की सोच के साथ खड़े हैं। ये सभी लोग शहीद आजम भगत सिंह जी की सोच के साथ खड़े हैं। जो हमारी पार्टी की नीतियां हैं, जो आम आदमी पार्टी की नीतियां हैं, जो हमारे कौमी कन्वीनर अरविंद केजरीवाल जी की नीतियां हैं, जो पंजाब के मुख्यमंत्री सरदार भगवंत सिंह मान जी की नीतियां हैं, सब हम उसी के साथ डट के खड़े हैं। इनको अपनी पार्टी का ख्याल रखना चाहिए। इनके अब भी जो लीडर ऑफ अपोजिशन बने हुए हैं, शायद इनका ओहदा चला जाए, क्योंकि बहुत सारे लोग वो हैं जो अब भी भारतीय जनता पार्टी का हिस्सा हैं। एक के एक एक एमएलए की मदर ने पार्लियामेंट का इलेक्शन लड़ा, और एक के फादर साहब भारतीय जनता पार्टी के प्रधान जी हैं, सो उनको अपनी पार्टी का फिक्र करना चाहिए।
चीमा साहब, अरविंद केजरीवाल को क्या पंजाब से राज्यसभा भेजा जा रहा है? ऐसी चर्चा है, ऐसी मीडिया रिपोर्ट्स हैं, क्या कहेंगे आप?
देखिए, ये मीडिया रिपोर्ट तो आप कुछ भी छाप सकते हैं, पर लेकिन ऐसी कोई भी किसी भी लेवल पे सरकारी चर्चा नहीं है।
ऑपोजिशन कह रहा है कि उनको बैकडोर से पंजाब की पॉलिटिक्स में एंट्री करवाने के लिए संजीव अरोड़ा कुर्सी छोड़ेंगे और वो राज्यसभा सीट पे अरविंद केजरीवाल जाएंगे।
देखिए, अपोजिशन का हमेशा ही यही रहता है कि क्योंकि विधानसभा में विधानसभा के अंदर कोई वो मुद्दा नहीं उठा सकते, विधानसभा के अंदर कुछ बोल नहीं सकते, उनके पास कोई मुद्दा नहीं है, तो इसीलिए लोगों का ध्यान भटकाने के लिए ऐसी बातें करते रहते हैं। Thank you.